ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਆਪਾਂ ਅਮਰੂਦ ਦੇ ਬਾਰੇ ਬਾਈ ਗੱਲਬਾਤ ਕਰਾਂਗੇ। ਜਿਨ੍ਹਾਂ ਵੀਰ ਭਾਈਆਂ ਦੇ ਘਰ ਦੇ ਵਿੱਚ ਜਾਂ ਖੇਤ ਦੇ ਵਿੱਚ ਜਾਂ ਬਾਗਲ ਦੇ ਵਿੱਚ ਜਿੱਥੇ ਵੀ ਅਮਰੂਦ ਦੇ ਬੂਟੇ 4-5 ਸਾਲ ਹੋ ਗਏ ਲੱਗਿਆਂ ਨੂੰ, ਉਹਨਾਂ ਬੂਟਿਆਂ ਦੇ ਉੱਪਰ ਫਲ ਨਹੀਂ ਆ ਰਿਹਾ। ਜੇਕਰ ਜਿਹੜਾ ਫਲ ਆਉਂਦਾ ਉਹ ਉੱਡ ਘਟੁੱਡਾ ਜਿਹਾ ਹੁੰਦਾ, ਬੇਘਟਾਵਾ ਜਿਹਾ ਹੁੰਦਾ, ਨਾ ਤਾਂ ਉਹ ਖਾਣ ਦੇ ਲਾਇਕ ਹੁੰਦਾ, ਨਾ ਉਹ ਸਿੱਟਣ ਦੇ ਲਾਇਕ ਹੁੰਦਾ। ਜਿਹੜਾ ਬਾਈ ਆਹ ਤੁਸੀਂ ਮੇਰੇ ਬੈਕ ਸਾਈਡ ਤੇ ਆਹ ਬੂਟਾ ਦੇਖ ਰਹੇ ਹੋ, ਆਹ ਬੂਟਾ, ਇਹਦੀ ਏਜ 4.5 ਸਾਲ ਆ। ਕਹਿਣ ਨੂੰ ਇਹ ਜਿਹੜਾ ਬੂਟਾ ਸੀਗਾ ਇਹ ਪਹਿਲਾਂ 12 ਮਾਸਾ ਸੀਗਾ, ਪਰ ਜਿਹੜਾ ਫਲ ਸੀਗਾ ਉਹ ਕਿਸੇ ਸੀਜ਼ਨ ਦੇ ਵਿੱਚ ਹੀ ਨਹੀਂ ਸੀ ਇਹਦੇ ਤੇ ਆਉਂਦਾ। ਤੇ ਹੁਣ ਜਦੋਂ ਦੀ ਇਹ ਬਾਈ ਖੁਰਾਕ ਆਪਾਂ ਪਾਈ ਹੋਈ ਆ ਤੇ ਇਹ ਜਿਹੜਾ ਫਲ ਆ 12 ਮਹੀਨੇ 30 ਦਿਨ ਹੀ ਇੱਕ ਫਲ ਮਤਲਬ ਕਿ ਆਪਾਂ ਤੋੜ ਲੈਂਦੇ ਆ, ਉਸ ਤੋਂ ਬਾਅਦ ਜਿਹੜਾ ਨੈਕਸਟ ਫਲ ਆ ਪਿੱਛੇ ਦੇ ਪਿੱਛੇ ਤਿਆਰ ਕਰੀ ਆਉਂਦਾ। ਤੇ ਇਹਦਾ ਬਾਈ ਸਾਰਿਆਂ ਨਾਲੋਂ ਵੱਡਾ ਕਾਰਨ ਇਹ ਆ ਵੀ ਹੁਣ ਇਹਨੂੰ ਖੁਰਾਕ ਜਿਹੜੀ ਪ੍ਰੋਪਰ ਮਿਲਣ ਲੱਗ ਗਈ, ਠੀਕ ਆ। ਜਦੋਂ ਇਹਨੂੰ ਖੁਰਾਕ ਪ੍ਰੋਪਰ ਮਿਲਣ ਲੱਗ ਗਈ, ਇਹਨੇ ਫਲ ਦੇਣਾ ਵੀ ਸਟਾਰਟ ਕਰਤਾ। ਉਹ ਜਿਹੜੀ ਖੁਰਾਕ ਸੀ ਬਾਈ ਆਪਾਂ ਤਾਂ ਇਹਦੇ ਵਿੱਚ ਆਲਰੇਡੀ ਉਹ ਪਾਤੀ ਆ। ਮੈਂ ਤੁਹਾਨੂੰ ਦੱਸਣ ਲੱਗਿਆ ਬਾਈ ਮੂੰਹ ਜ਼ਬਾਨੀ, ਠੀਕ ਆ, ਮੂੰਹ ਜ਼ਬਾਨੀ ਦੱਸਣ ਲੱਗਿਆ। ਉਹਦੇ ਵਾਸਤੇ ਕੀ ਕਰਨਾ ਬਾਈ, ਦੋ ਗੱਲਾਂ ਦਾ ਖਾਸ ਧਿਆਨ ਰੱਖਣਾ ਹੈਗਾ। ਇੱਕ ਤਾਂ ਇਸ ਗੱਲ ਦਾ ਖਿਆਲ ਰੱਖਣਾ ਵੀ ਜੇਕਰ ਆਪਣੇ ਬੂਟੇ ਦੇ ਉੱਪਰ ਜਿਹੜਾ ਆਪਾਂ ਪੌਦਾ ਲਾਇਆ ਹੋਇਆ ਹੈਗਾ ਅਮਰੂਦ ਦਾ, ਉਹਦੇ ਉੱਪਰ ਬਿਲਕੁਲ ਵੀ ਫਲ ਨਹੀਂ ਆਉਂਦਾ, ਠੀਕ ਆ, ਫਿਰ ਤਾਂ ਕੀ ਕਰਨਾ, ਯੂਰੀਆ ਉਹਦੇ ਵਿੱਚ ਐਡ ਕਰਨੀ। ਜੇ ਮਾੜਾ ਮੋਟਾ ਫਲ ਆ ਰਿਹਾ, ਆਪਾਂ ਨੂੰ ਲੱਗ ਰਿਹਾ ਵੀ ਹਾਂ ਯਾਰ ਫਲ ਆਈ ਜਾਂਦਾ ਹੈਗਾ, ਪਰ ਉਹ ਝੜ ਜਾਂਦਾ, ਸਕਸੈਸ ਨਹੀਂ ਹੁੰਦਾ, ਤਾਂ ਉਹਦੇ ਵਾਸਤੇ ਯੂਰੀਆ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਾਰਿਆਂ ਤੋਂ ਪਹਿਲਾਂ ਕੀ ਕਰਨਾ, ਜੇ ਤਾਂ ਬੂਟਾ ਆਪਣਾ 4 ਜਾਂ 5 ਸਾਲ ਦਾ ਹੈਗਾ, ਐਡੀ ਉਹਦੀ ਹੈਗੀ ਹਾਈਟ, ਤਾਂ ਉਹਦੇ ਵਾਸਤੇ ਕੀ ਕਰਨਾ ਬਾਈ, 1 ਕਿਲੋ ਖਲ ਲੈ ਲੈਣੀ, ਅੱਧਾ ਕਿਲੋ ਗੁੜ ਲੈ ਲੈਣਾ, ਇੱਕ ਬਾਲਟੀ ਪਾਣੀ ਦੀ, ਜਿਹੜੀਆਂ ਆਪਣਾ ਨਾਰਮਲ ਘਰਾਂ ਦੇ ਵਿੱਚ ਬਾਲਟੀਆਂ ਹੁੰਦੀਆਂ, ਇੱਕ ਬਾਲਟੀ ਸਿੰਪਲ ਪਾਣੀ ਦੀ ਲੈ ਲੈਣੀ। ਜੇ ਤਾਂ ਟੂਟੀ ਦਾ ਪਾਣੀ ਮਿਲਦਾ ਤਾਂ ਵੈਲ ਡਨ ਆ, ਨਹੀਂ ਜਿਹੜਾ ਮੋਟਰ ਦਾ ਪਾਣੀ ਵੀ ਆਪਾਂ ਯੂਜ਼ ਕਰਨਾ ਉਹ ਇੱਕ ਨੰਬਰ ਹੋਵੇ, ਠੀਕ ਆ। ਉਸ ਤੋਂ ਬਾਅਦ ਕੀ ਕਰਨਾ, ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲੈਣਾ, 1 ਕਿਲੋ ਖਲ ਨੂੰ ਤੇ ਅੱਧਾ ਕਿਲੋ ਗੁੜ ਨੂੰ। ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ 4 ਦਿਨ, 4 ਜਾਂ 5 ਦਿਨ, ਤੁਸੀਂ 5 ਦਿਨ ਵੀ ਕਰ ਸਕਦੇ, 4 ਦਿਨ ਵੀ ਕਰ ਸਕਦੇ ਆ। ਮਿਕਸ ਕਰਨ ਤੋਂ 4 ਜਾਂ 5 ਦਿਨਾਂ ਬਾਅਦ ਇਹਨਾਂ ਨੂੰ ਕੀ ਆ, ਕਿਸੇ ਦਰਖਤ ਦੀਆਂ ਜੜ੍ਹਾਂ 'ਚ ਰੱਖ ਦਿਓ, ਛਾਂ ਵਾਲੀ ਥਾਂ ਤੇ ਰੱਖੇ ਜਿੱਥੇ ਧੁੱਪ ਵੀ ਆਵੇ, ਛਾਂ ਵੀ ਆਵੇ, ਤੇ ਸੁਬਾਹ ਸ਼ਾਮ ਬਾਈ ਇਹਨੂੰ ਹਿਲਾਉਂਦੇ ਰਹਿਣਾ ਇਹ ਘੋਲ ਨੂੰ, ਠੀਕ ਆ। 4 ਜਾਂ 5 ਦਿਨਾਂ ਬਾਅਦ ਬੂਟੇ ਦੀਆਂ ਜੜ੍ਹਾਂ ਦੇ ਵਿੱਚ ਇਹ ਜਿਹੜੀ ਬਾਲਟੀ ਆ ਅੱਧੀ ਪਾ ਦੇਣੀ, ਠੀਕ ਆ। ਜਿਹੜਾ ਘੋਲ ਆਪਾਂ ਤਿਆਰ ਕੀਤਾ ਅੱਧੀ ਬਾਲਟੀ ਪਾ ਦੇਣੀ। ਘੋਲ ਪਾਉਣ ਤੋਂ ਪਹਿਲਾਂ ਬਾਈ ਜਿਹੜੇ ਬੂਟੇ ਨੂੰ, ਜਿਹੜਾ ਅਮਰੂਦ ਆ, ਉਹਦੀਆਂ ਜੜ੍ਹਾਂ ਨੂੰ ਚੰਗੀ ਤਰ੍ਹਾਂ ਨਾ ਇੰਚੀ ਇੰਚੀ ਐਨਾ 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 ਗਡਾਈ ਕਰ ਲੈਣਾ, ਖੁਰਪੀ ਨਾਲ ਕਰ ਲਿਓ, ਚਾਹੇ ਕਸੀਏ ਨਾਲ ਕਰ ਲਿਓ ਤੇ ਚਾਹੇ ਕਹੀ ਨਾਲ ਕਰ ਲਿਓ, ਜਿਹੜੀ ਵੀ ਚੀਜ਼ ਤੁਹਾਡੇ ਕੋਲੇ ਅਵੇਲੇਬਲ ਹੈਗੀ ਆ ਉਹਦੇ ਨਾਲ ਇਹਦੀਆਂ ਜੜ੍ਹਾਂ ਨੂੰ ਚੰਗੀ ਤਰ੍ਹਾਂ ਗਡਾਈ ਕਰ ਲਿਓ। ਗਡਾਈ ਕਰਨ ਤੋਂ ਬਾਅਦ ਸਾਰੀ ਮਿੱਟੀ ਨੂੰ ਐਂ ਹੱਥ ਹੁੱਥ ਮਾਰ ਕੇ ਚੰਗੀ ਤਰ੍ਹਾਂ, ਠੀਕ ਆ, ਤਾਂ ਉਹਦੇ ਵਿੱਚ ਇਹ ਜਿਹੜਾ ਘੋਲ ਆ ਅੱਧੀ ਬਾਲਟੀ ਪਾ ਦੇਣੀ। ਪਹਿਲਾਂ ਤੁਹਾਨੂੰ ਦੱਸਤਾ ਵੀ ਜੇਕਰ ਮਾੜੇ ਮੋਟੇ ਜਿਹੜੇ ਫਲ ਆਈ ਜਾਂਦੇ ਆ ਫਿਰ ਤਾਂ ਇਹਦੇ ਵਿੱਚ ਜਿਹੜੀ ਯੂਰੀਆ ਆਪਾਂ ਨਹੀਂ ਐਡ ਕਰਨੀ। ਜੇਕਰ ਜਿਹੜਾ ਫਲ ਆ ਉਹ ਬਿਲਕੁਲ ਹੀ ਨਹੀਂ ਆ ਰਿਹਾ, ਠੀਕ ਆ, ਤਾਂ ਜਿਹੜੇ ਫਲ ਆਉਂਦੇ ਵੀ ਆ ਉਹ ਝੜ ਜਾਂਦੇ ਆ, ਤਾਂ ਇੱਕ ਮੁੱਠੀ ਯੂਰੀਆ ਦੀ ਬਾਈ ਇਸ ਘੋਲ ਦੇ ਵਿੱਚ ਐਡ ਕਰ ਲੈਣੀ ਜ਼ੀਰੋ ਟਾਈਮ ਤੇ, ਜਦੋਂ ਆਪਾਂ ਇਹ ਜਿਹੜਾ ਘੋਲ ਆ ਆਪਾਂ ਇਹਦੀਆਂ ਜੜ੍ਹਾਂ ਦੇ ਵਿੱਚ ਪਾਉਣ ਲੱਗੇ, ਠੀਕ ਆ। 4 ਦਿਨ ਪਹਿਲਾਂ ਨਹੀਂ ਕਰ ਲੈਣੀ, 4 ਦਿਨ ਪਹਿਲਾਂ ਕਰਾਂਗੇ ਤਾਂ ਜਿਹੜਾ ਯੂਰੀਆ ਉਹਦਾ ਜਿਹੜਾ ਸਾਈਡ ਇਫੈਕਟ ਆਪਾਂ ਬੂਟੇ ਨੂੰ ਹੋ ਸਕਦਾ ਹੈਗਾ। ਇਸ ਕਰਕੇ ਉਸ ਤੋਂ ਬਾਅਦ ਬਾਈ ਕੀ ਕਰਨਾ, ਰੂੜੀ ਦੀ ਖਾਦ, ਰੂੜੀ ਦੀ ਖਾਦ ਬਿਲਕੁਲ ਜਿਹੜੀ ਗਲੀ ਸੜੀ ਹੋਵੇ, 8 ਜਾਂ 7 ਮਹੀਨੇ ਪੁਰਾਣੀ ਰੂੜੀ ਦੀ ਖਾਦ ਹੋਵੇ, ਜਿਹੜੀ ਬਿਲਕੁਲ ਕਾਲੀ ਜਿਹੀ ਹੁੰਦੀ ਆ, ਗਲੀ ਹੁੰਦੀ ਆ, ਠੀਕ ਆ। ਤਾਜ਼ਾ ਗੋਹਾ ਇਹਦੀਆਂ ਜੜ੍ਹਾਂ ਦੇ ਵਿੱਚ ਬਿਲਕੁਲ ਨਹੀਂ ਪਾਉਣਾ। ਜਿਹੜਾ ਉਹ ਬਾਈ ਘੋਲ ਪਾਉਣਾ, ਉਹ ਇਸ ਜਗ੍ਹਾ ਦੇ ਉੱਪਰ ਪਾਉਣਾ ਗਾ। ਜ਼ਿਆਦਾਤਰ ਆਪਾਂ ਗਲਤੀਆਂ ਕੀ ਕਰਦੇ ਆ, ਆਪਾਂ ਘੋਲ ਨੂੰ ਪਾ ਦਿੰਦੇ ਆ ਇਸ ਜਗ੍ਹਾ ਦੇ ਉੱਪਰ। ਇਸ ਜਗ੍ਹਾ ਦੇ ਉੱਪਰ ਨਹੀਂ ਪਾਉਣਾ, ਜੜ ਨੂੰ ਬਿਲਕੁਲ ਨਾ ਚੰਗੀ ਤਰ੍ਹਾਂ ਗਡਾਈ ਕਰ ਲੈਣੀ ਆ। ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਮਿੱਟੀ ਇਸ ਤਰ੍ਹਾਂ ਦੀ ਹੋਊਗੀ ਤਾਂ ਜਿਹੜਾ ਆਪਣਾ ਘੋਲ ਆ ਉਹ ਵਧੀਆ ਕੰਮ ਕਰੂਗਾ, ਬੂਟੇ ਨੂੰ ਉਹਦਾ ਬੈਨੀਫਿਟ ਬਹੁਤ ਜ਼ਿਆਦਾ ਹੋਊਗਾ। ਤੇ ਜਿਹੜੀ ਰੂੜੀ ਦੀ ਖਾਦ ਵੀ ਪਾਉਣੀ ਆ, ਰੂੜੀ ਦੀ ਖਾਦ ਵੀ ਚਾਰੋਂ ਤਰਫ ਨਾ, ਚਾਰੋਂ ਤਰਫ ਅੱਜ ਜਿਵੇਂ ਤੁਸੀਂ ਬਾਈ ਸਾਹਮਣੇ ਦੇਖ ਸਕਦੇ ਹੋ, ਚਾਰੋਂ ਤਰਫ ਖਿਲਾਰ ਕੇ ਪਾਉਣੀ ਆ। ਆਪਾਂ ਤੁਹਾਨੂੰ ਪਹਿਲਾਂ ਦੱਸਤਾ ਵੀ ਆਪਾਂ ਇਸ ਬੂਟੇ ਦੇ ਵਿੱਚ ਆਲਰੇਡੀ ਜਿਹੜੀ ਇਹ ਘੋਲ ਆ ਇਹ ਪਾਤਾ ਸੀਗਾ, ਆਪਾਂ ਨੂੰ ਇਹਦਾ ਰਿਜ਼ਲਟ ਵੀ ਬਹੁਤ ਵਧੀਆ ਮਿਲਿਆ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅਮਰੂਦ ਵੀ ਦਿਖਾਤੇ ਆ, ਇੱਕ ਇੱਕ ਟਾਹਣੀ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਜਿਹੜੇ ਅਮਰੂਦ ਆ ਉਹ ਲੱਗੇ ਹੋਏ ਆ। ਹੁਣ ਬਾਈ ਗੱਲਬਾਤ ਕਰਦੇ ਆ ਵੀ ਇਹ ਘੋਲ ਨੂੰ ਆਪਾਂ ਪਾਉਣਾ ਕਦੋਂ ਕਦੋਂ ਆ। ਜਿਹੜੇ ਬਾਈ ਇਹ 12 ਮਾਸੇ ਜਿਹੜੇ ਬੂਟੇ ਹੁੰਦੇ ਆ, ਇਹਨਾਂ ਨੂੰ ਆਪਾਂ ਕਿਸੇ ਵੀ ਸੀਜ਼ਨ ਦੇ ਵਿੱਚ ਆਪਾਂ ਪਾ ਸਕਦੇ ਆ, ਠੀਕ ਆ। ਜਿਹੜੇ 12 ਮਾਸੇ ਜਿਹੜੇ ਬੂਟੇ ਹੁੰਦੇ ਆ, ਕਿਉਂਕਿ ਇਹਨਾਂ ਨੂੰ ਇੱਕ ਫਲ ਆ ਗਿਆ, ਇੱਕ ਪਿੱਛੇ ਦੀ ਪਿੱਛੇ ਇਹਨਾਂ ਨੇ ਹੋਰ ਤਿਆਰ ਕਰੀ ਜਾਣਾ। ਜਿਵੇਂ ਆਹ ਤੁਸੀਂ ਸਾਹਮਣੇ ਬਾਈ ਦੇਖ ਸਕਦੇ ਹੋ, ਆਹ ਪਿੱਛੇ ਦੀ ਪਿੱਛੇ ਹੋਰ ਤਿਆਰ ਹੋਈ ਜਾਂਦਾ, ਆਹ ਦੇਖੋ, ਠੀਕ ਆ। ਇਹਨੂੰ ਤਾਂ ਜਿਹੜੀ ਖੁਰਾਕ ਦੀ ਸਦਾ ਹੀ ਲੋੜ ਆ, ਜਿਵੇਂ ਆਪਣੇ ਸਰੀਰ ਨੂੰ ਸਦਾ ਲੋੜ ਹੁੰਦੀ ਆ, ਸੁਬਾਹ ਖਾ ਲਿਆ, ਦੁਪਹਿਰੇ ਖਾ ਲਿਆ, ਫਿਰ ਸ਼ਾਮ ਨੂੰ ਖਾ ਲਿਆ, ਠੀਕ ਆ। ਇਸੇ ਤਰ੍ਹਾਂ ਹੀ ਜਿਹੜੇ ਇਹ ਬੂਟੇ ਹੁੰਦੇ ਆ, ਜਿੰਨੀ ਬਾਈ ਆਪਾਂ ਇਹਨਾਂ ਨੂੰ ਖੁਰਾਕ ਪਾਈ ਜਾਵਾਂਗੇ, ਤੇ ਪਾਣੀ ਦਾ ਬਾਈ ਖਾਸ ਧਿਆਨ ਰੱਖਣਾ। ਪਾਣੀ ਇਹਨੂੰ ਮੰਨ ਕੇ ਚੱਲੋ ਵੀ ਜਿਵੇਂ ਹੁਣ ਸਿਆਲ ਆ ਗਏ, ਠੀਕ ਆ, ਹੁਣ ਸਿਆਲ ਆ, ਸਿਆਲਾਂ ਦੇ ਵਿੱਚ ਹਫ਼ਤੇ ਜਾਂ 10 ਦਿਨਾਂ ਬਾਅਦ ਬਾਲਟੀ ਪਾਣੀ ਦੀ ਪਾਉਂਦੇ ਰਹਿਣਾ, ਕਿ ਗਰਮੀਆਂ ਦੇ ਵਿੱਚ ਜਿਵੇਂ ਆਪਾਂ ਨੂੰ ਜਿਵੇਂ ਬੂਟਾ ਪਾਣੀ ਮੰਗੂਗਾ, ਉਸੇ ਤਰ੍ਹਾਂ ਇਹਨੂੰ ਪਾਣੀ ਟਾਈਮ ਟੂ ਟਾਈਮ ਦਿੰਦੇ ਰਹਿਣਾ। ਜੇਕਰ ਬਾਈ ਆਪਾਂ ਇੰਨੀ ਕੁ ਖੁਰਾਕ ਇਹਨੂੰ ਪਾ ਦਿਆਂਗੇ, ਠੀਕ ਆ, ਤਾਂ ਤੁਸੀਂ ਆਪ ਦੇਖ ਲਿਓ, ਤੁਹਾਨੂੰ 2 ਜਾਂ 3 ਮਹੀਨਿਆਂ ਦੇ ਵਿੱਚ ਹੀ ਇਹਦਾ ਜਿਹੜਾ ਰਿਜ਼ਲਟ ਆ ਉਹ ਮਿਲ ਜੂਗਾ, ਠੀਕ ਆ। ਜੇ ਫਲ ਨਹੀਂ ਆ ਰਿਹਾ, ਫਲ ਲੱਗਣ ਲੱਗ ਜੂਗਾ, ਜੇ ਫਲ ਆ ਕੇ ਝੜਦਾ, ਉਹ ਲੱਗਣ ਲੱਗ ਜੂਗਾ। ਰੂੜੀ ਦੀ ਖਾਦ ਤੇ ਜਿਹੜਾ ਇਹ ਘੋਲ ਤੁਹਾਨੂੰ ਦੱਸਿਆ ਗਾ, ਜੇਕਰ ਤੁਸੀਂ ਆਪਣੇ ਆਪਦੇ ਬੂਟਿਆਂ ਦੇ ਵਿੱਚ ਇਹ ਪਾਓਗੇ, ਖਾਸ ਕਰਕੇ ਅਮਰੂਦ ਦੇ ਵਿੱਚ, ਤਾਂ ਇਹ ਜਾਦੂ ਦੀ ਤਰ੍ਹਾਂ ਬਾਈ ਕੰਮ ਕਰੂਗਾ। ਬਿਲਕੁਲ ਅਪਣਾਈ ਹੋਈ ਜਿਹੜੀ ਟ੍ਰਿਕ ਆ, ਕਿਉਂਕਿ ਪਹਿਲਾਂ ਮੈਂ ਹਰ ਇੱਕ ਚੀਜ਼ ਆਪਦੇ ਉੱਪਰ ਅਪਣਾਉਣਾ ਹੁੰਦਾ, ਉਸ ਤੋਂ ਬਾਅਦ ਤੁਹਾਡੇ ਨਾਲ ਆਪਾਂ ਬਾਈ ਸ਼ੇਅਰ ਕਰਦੇ ਹੁੰਦੇ ਆ। ਤੇ ਬਾਈ ਉਮੀਦ ਕਰਦੇ ਆ ਜਿਹੜੀ ਇਹ ਛੋਟੀ ਜਿਹੀ ਟ੍ਰਿਕ ਤੁਹਾਡੇ ਨਾਲ ਸ਼ੇਅਰ ਕੀਤੀ ਆ ਤੇ ਬਾਈ ਤੁਹਾਨੂੰ ਪਸੰਦ ਆਈ ਹੋਏਗੀ। ਜੇਕਰ ਪਸੰਦ ਆਈ ਤਾਂ ਭਰਾ ਦੇ ਚੈਨਲ ਨੂੰ ਬਾਈ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਦਾਂ ਹੀ ਆਪਾਂ ਆਰਗੈਨਿਕ ਜਿਹੜੇ ਘੋਲ ਹੁੰਦੇ ਆ, ਖਾਦ ਹੁੰਦੇ ਆ, ਸ਼ਿਕਾਰੀਆਂ ਸਪਰੇਹਾਂ ਦੀ ਜਿਹੜੀ ਜਾਣਕਾਰੀ ਟਾਈਮ ਟੂ ਟਾਈਮ ਨਾਲੇ ਤਾਂ ਆਪਾਂ ਆਪਦੀਆਂ ਸਬਜ਼ੀਆਂ ਦੇ ਵਿੱਚ ਪਾ ਦਿੰਦੇ ਆ ਤੇ ਨਾਲੇ ਤੁਹਾਡੇ ਨਾਲ ਬਾਈ ਸ਼ੇਅਰ ਕਰਦੇ ਰਹਿੰਦੇ ਆ। ਧੰਨਵਾਦ ਬਾਈ, ਸਤਿ ਸ੍ਰੀ ਅਕਾਲ।